ਸਸਪਿਕਾ ਜੀ ਮੈਂ ਹਰਜੂ ਸਿੰਘ ਬੈਕ ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਤਪੁਰ ਸੰਦੇਬ ਅੱਜ ਸਾਰੀ ਸੰਗਤ ਦੇ ਨਾਲ ਮੈਂ ਇੱਕ ਹੱਥੋਂ ਜਾਣਕਾਰੀ ਸਾਂਝੀ ਕਰਨਾ ਚਾਹੁੰਗਾ ਅੱਜ ਸਾਡੀ ਨਗਰ ਕੌਂਸਲ ਸ਼੍ਰੀ ਅਨੰਤਪੁਰ ਸਾਹਿਬ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਕਿ ਜਿਹੜੀ ਸਾਡੀ ਸੜਕ ਕੇਸਗਰ ਸਾਹਮਣੂ ਪਿੱਛੋਂ ਜੜੀ ਜਾਂਦੀ ਸੀ ਜਿਸ ਦਾ ਨਾਮ ਵੀਆਪੀ ਰੋਡ ਸੀ ਉਸ ਦਾ ਨਾਮ ਬਦਲ ਕੇ ਹੁਣ ਸਹਾਈ ਜਾਂਦਾ ਸ਼੍ਰੀ ਚਜਾ ਸਿੰਘ ਮਾਰਗ ਰੱਖ ਦਿੱਤਾ ਗਿਆ ਹੈ ਇਹ ਵੀ ਇੱਕ ਜੀਬਦਾਰ ਸੀ ਕਿ ਉਹ ਤੱਕ ਸਾਹਮਣੂ ਤੱਕ ਸ਼੍ਰੀ ਕੇਸਗਰ ਸਾਹਮਣੂ ਜਾਂਦੀ ਸੜਕ ਉਹ ਸਥਾਨ ਜਿੱਥੋਂ ਦਸ਼ਮेश ਪਿਤਾ ਨੇ ਪੂਰੀ ਦੁਨੀਆ ਨੂੰ ਬਰਾਬਰਤਾ ਦਾ ਇਨਸਾਫ ਦਾ ਤੋਹਫਾ ਦਿੱਤਾ ਖਾਲਸੇ ਦੀ ਰੂਪ ਚ ਉਸ ਸਥਾਨ ਨੂੰ ਜਿਹੜੀ ਸੜਕ ਜਾਨੀ ਉਸ ਨੂੰ ਵੀ ਐਪੀਪੀ ਨੋ ਉਸ ਦਾ ਨਾਮ ਹੁੰਦਾ ਕਰ ਰੱਖਿਆ ਹੋਇਆ ਸੀ ਅਸੀਂ ਜਿੱਥੇ ਸੜਕ ਦਾ ਨਾਮ ਬਦਲ ਕੇ ਸਾਹਿਬ ਜदा ਚੂਚਾਰ ਸਿੰਘ ਬਾਗ ਕੀਤਾ ਹੈ ਉੱਥੇ ਨਾਲ ਹੀ ਇਸ ਸੜਕ ਨੂੰ ਦਾ ਸੰਗਰੀ ਕਰਨ ਇਸ ਸੜਕ ਨੂੰ ਜੋੜਾ ਕਰਕੇ ਜਿੰਨਾ ਪੋਸੀਬਲ ਹੋਵੇ ਆਪਾਂ ਇਸ ਮਾਰਗ ਨੂੰ ਜਿਹੜਾ ਹੈ ਸੋਨਾ ਬਣਾਵਾਂਗੇ ਤਾਂ ਕਿ ਸਾਡਾ ਜਿਹੜਾ ਤੱਜ ਸਾਨੂੰ ਚਾਹੰਦਾ ਹੈ ਦਸਤਕਾਰ ਹੈ ਉਹ ਬਹੁਤ ਅਮ ਖੂਬਸੂਰਤ ਹੋਵੇ ਤੇ ਜਿਹੜੀਆਂ ਗਲਤ ਪ੍ਰੀਖ ਜਿਹੜੀ ਗਲਤ ਜਿਹੜੀ ਰੀਤ ਚੱਲਦੀ ਪਈ ਸੀ ਵੀ ਇਹ ਕੇ ਰੂਪ ਵਿੱਚ ਉਸ ਨਾਮ ਨਾਲ ਕੇ ਸਾਇਰਜਨ ਸ਼ਰੀਚਾ ਸਿੰਘ ਮਾਰਗ ਹੈ ਇਸ ਸੰਬੰਧੀ ਜਿਹੜਾ ਅਜ ਨਗਰ ਕੌਂਸਲੋਂ ਵੱਲੋਂ ਬਤਾ ਪਾ ਕੇ ਇਸ ਰੰਗ ਦਾ ਨਾਮ ਬਣਾ ਦਿੱਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ